ਮਜ਼ਦੂਰੀ ਕਰਦੇ ਸਾਡੇ ਖੇਤ ਮਜ਼ਦੂਰ ਕੱਲ੍ਹ ਜੋ ਗੱਠਾਂ ਦੇ ਕੰਮ ਕਰਦੇ ਸੀ, ਟਰਾਲਿਆਂ ਦੇ ਭਰਦੇ ਸੀ, ਤਾਂ ਜਦੋਂ ਉਹ ਟਰਾਲਾ ਭਰ ਕੇ ਸੜਕ 'ਤੇ ਚੜ੍ਹਨ ਲੱਗੇ ਤਾਂ ਉਹ ਟਰਾਲਾ ਜਿਹੜਾ ਟਰੈਕਟਰ ਸੀ ਉਹ ਅੱਗੋਂ ਚੱਕਿਆ ਗਿਆ, ਜਿਹਦਾ ਕਾਰਨ ਕਰਕੇ ਉਹ ਖਤਰੇ 'ਚ ਖਾਲੇ 'ਚ ਡਿੱਗਣ ਦੀ ਸੀਗਾ। ਤਾਂ ਉਹਨਾਂ ਨੇ ਬੱਚਿਆਂ ਨੇ ਉਸ ਜਿਹੜਾ ਟਰੈਕਟਰ ਸੀਗਾ ਉਹਨੂੰ ਬਾਹਰ ਕੱਢਣ ਵਾਸਤੇ ਜਦੋਂ ਅੱਗੇ ਸੰਗਲ ਪਾ ਕੇ ਬਾਹਰ ਖਿੱਚਿਆ ਤਾਂ ਪਿੱਛੋਂ ਜਿਹੜੀ ਲਾਈਟ ਸੀ ਉਹਦੀ ਤਾਰ ਟੁੱਟ ਗਈ। ਤਾਰ ਟੁੱਟ ਕੇ ਤੇ ਉਹ ਖੰਭੇ ਦੇ ਉੱਤੇ ਡਿੱਗ ਪਈ, ਜਿਹਦੇ ਕਾਰਨ ਕਰਕੇ ਉੱਥੇ ਇੱਕ ਸਾਡੇ ਬੱਚੇ ਦੀ ਮੌਤ ਹੋ ਗਈ, ਦੂਜੇ ਦੋ ਤਿੰਨ ਚਲਾ ਕੇ ਮਾਰੇ, ਇੱਕ ਕਾਫੀ ਜ਼ਖਮੀ ਸੀਗਾ ਜਿਹਨੂੰ ਉਹ ਇੱਥੇ ਦਾਖਲ ਵੀ ਕਰਾਇਆ।
ਟਰਾਲੇ ਵਗੈਰਾ ਕਿਹਦੇ ਸੀ ਜੀ ਇਹ?
ਉਹ ਟਰਾਲੇ ਮਜ਼ਦੂਰਾਂ ਦੇ ਸੀਗੇ ਜੀ, ਵੀ ਮਜ਼ਦੂਰਾਂ ਨੇ ਵਿਚਾਰਿਆਂ ਨੇ ਹੁਣ ਜਿੰਨਾ ਰੁਜ਼ਗਾਰ ਹੈ ਨਹੀਂ ਕੋਈ, ਉਹਨਾਂ ਕੋਲੇ ਹੋਰ ਧੰਦਾ ਹੈ ਨਹੀਂ, ਤੇ ਇਸ ਕਰਕੇ ਹੁਣ ਸਾਰੇ ਮਜ਼ਦੂਰ ਇਸੇ ਮਿਹਨਤ ਮਜ਼ਦੂਰੀ ਤੇ ਲੱਗੇ ਹੋਏ ਆ, ਕਿਉਂਕਿ ਸਾਡੇ ਕੋਲੇ ਹੋਰ ਕੋਈ ਧੰਦਾ ਹੈ ਨਹੀਂ।
ਪਰਿਵਾਰ ਦੀ ਹਾਲਤ ਕਿਹੋ ਜਿਹੀ ਹੈ ਮ੍ਰਿਤਕ ਦੀ?
ਮਜ਼ਦੂਰਾਂ ਦੀ ਤੁਹਾਨੂੰ ਪਤਾ ਹੀ ਆ ਬਹੁਤ ਬੁਰੀ ਹਾਲਤ ਆ, ਇਸ ਪਰਿਵਾਰ ਦੀ ਵੀ ਹਾਲਤ ਬਹੁਤ ਨਾਜ਼ੁਕ ਆ, ਬਹੁਤ ਮਾੜੀ ਆ।
ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਘੱਟੋ ਘੱਟ ਜੇ ਅਸੀਂ ਉਸ ਗਿਆ ਹੋਇਆ ਜੀ ਵਾਪਸ ਨਹੀਂ ਕਰਾ ਸਕਦੇ ਤਾਂ ਉਸ ਪਰਿਵਾਰ ਨੂੰ ਜਿਉਂਦੇ ਰਹਿਣ ਵਾਸਤੇ, ਕਿਉਂਕਿ ਪਿੱਛੇ ਹੁਣ ਜਿੰਨਾ ਪਰਿਵਾਰ ਨੇ ਸੰਤਾਪ ਝੱਲਣਾ, ਉਹਨੂੰ ਜਿਉਂਦਾ ਰੱਖਣ ਵਾਸਤੇ ਉਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਰਹਿਣ ਵਾਲੇ ਹੋ?
ਸੰਦੀਪ ਸਿੰਘ ਜੀ, ਪਿੰਡ ਖੁੰਡੇ ਹਲਾਲ।
ਰਾਤ ਕੀ ਘਟਨਾ ਵਾਪਰੀ ਪਿੰਡ 'ਚ?
ਰਾਤ ਜੀ ਇਹ ਬੰਦੇ ਆਪਣੇ ਪਰਾਲੀ ਦਾ ਕੰਮ ਕਰ ਰਹੇ ਆ ਜੀ, ਪਰਾਲੀ।
ਕਿਹੜੇ ਕਿਹੜੇ ਬੰਦੇ ਸੀ?
ਆਕਾਸ਼ਦੀਪ, ਕੁਲਦੀਪ ਜੀ।
ਕੀ ਘਟਨਾ ਵਾਪਰੀ ਜੀ?
ਇਹਨਾਂ ਨੇ ਜੀ ਜਦੋਂ ਟਰਾਲਾ ਲੋਡ ਕਰਕੇ ਫੈਕਟਰੀ ਜਾ ਰਹੇ ਸੀਗੇ।
ਕੀ ਪਾ ਰਹੇ ਸੀ ਟਰਾਲੇ 'ਚ?
ਪਰਾਲੀ ਦੀਆਂ ਗੱਠਾਂ ਜੀ।
ਕੀ ਹੋ ਗਿਆ ਜੀ ਅੱਗੇ?
ਜਦੋਂ ਇਹ ਲੋਡ ਕਰਕੇ ਜਾ ਰਹੇ ਸੀ ਜੀ, ਖੁੰਨਣ ਕਲਾਂ ਰੋਡ ਤੋਂ ਚੁੱਭਣਾ ਰੋਡ ਚੜ੍ਹ ਰਹੇ ਸੀਗੇ, ਰਸਤੇ 'ਚ ਜਦੋਂ ਟਰਾਲਾ ਲੰਘਾਉਣ ਲੱਗੇ ਤਾਰਾਂ ਦੇ ਥੱਲੋਂ ਦੀ ਜੀ, ਉਹ ਤਾਰ ਟੁੱਟਣ ਕਾਰਨ ਟਰਾਲੇ ਉੱਪਰ ਡਿੱਗ ਕੇ ਕਰੰਟ ਲੱਗ ਗਿਆ ਜੀ।
ਕੀ ਹੋਇਆ ਜੀ ਕਰੰਟ ਲੱਗਣ ਤੋਂ ਬਾਅਦ?
ਕਰੰਟ ਲੱਗਣ ਤੋਂ ਬਾਅਦ ਜਿਹੜਾ ਹੈਗਾ ਜੀ ਆਕਾਸ਼ਦੀਪ ਜੀ, ਉਹਦੀ ਤਾਂ ਉੱਥੇ ਤੁਰੰਤ ਵਿਚਾਰੇ ਦੀ ਮੌਤ ਹੋ ਗਈ।
ਕਿੰਨੀ ਉਮਰ ਸੀ ਵੀਰ ਜੀ ਉਹਦੀ?
21 ਸਾਲ ਜੀ।
ਪਰਿਵਾਰ 'ਚ ਕਮਾਉਣ ਵਾਲਾ ਕੌਣ ਆ ਉਹਦੇ ਹੋਰ?
ਆਕਾਸ਼ਦੀਪ ਆ ਜੀ, ਇੱਕ ਉਹਦਾ ਛੋਟਾ ਭਾਈ, ਦੋ ਹੀ ਜਾਣੇ ਆ ਜੀ ਤੇ ਦੋ ਭੈਣਾਂ ਵਿਚਾਰੇ ਦੇ।
ਕਮਾਈ ਦਾ ਕੀ ਸਾਧਨ ਆ ਪਰਿਵਾਰ ਦਾ?
ਗਰੀਬ ਪਰਿਵਾਰ ਆ ਜੀ, ਦਿਹਾੜੀ ਕਰਦਾ ਜੀ।
ਜਿਹੜੇ ਜ਼ਖਮੀ ਆ ਉਹਦੀ ਹਾਲਤ ਕਿਹੋ ਜਿਹੀ ਆ?
ਜ਼ਖਮੀ ਦੀ ਵੀ ਹਾਲਤ ਥੋੜ੍ਹੀ ਜਿਹੀ ਸੀਰੀਅਸ ਸੀ, ਉਹਨੂੰ ਲਿਆ ਕੇ ਪ੍ਰਾਈਵੇਟ ਹਸਪੀਟਲ ਭੁੱਲਰ ਦੇ ਵਿੱਚ ਮੁਕਤਸਰ ਦਾਖਲ ਕਰਾਇਆ ਗਿਆ।
ਘਟਨਾ ਕਿੰਨੇ ਕੁ ਵਜੇ ਵਾਪਰੀ ਆ ਰਾਤ?
8:40 ਤੇ ਜੀ।
ਪੁਲਿਸ ਵਗੈਰਾ ਆਈ ਕੋਈ ਤੁਹਾਡੇ ਕੋਲੇ?
ਹਾਂਜੀ, ਸੁਬਾਹ ਆਈ ਸੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਜੀ ਵੀ ਗਰੀਬ ਪਰਿਵਾਰ ਆ, ਇਹਨਾਂ ਦੀ ਮਦਦ ਕੀਤੀ ਜਾਵੇ।